ਸਤਿ ਸ਼੍ਰੀ ਅਕਾਲ ਦੋਸਤੋ ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ ਸਾਡਾ ਇਤਿਹਾਸ ਸਾਡਾ ਸਾਹਿਤ ਰਿਕਾਰਡ ਕਰਨਾ ਹੈ ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ ਵਿਸ਼ਵਾਸ ਕਰਦਾ ਹਾਂ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ ਧੰਨਵਾਦ ਸਤਿ ਸ਼੍ਰੀ ਅਕਾਲ ਮੈਂ ਹਾਜ਼ਰ ਹਾਂ ਜਗਜੀਤ ਸਿੰਘ ਨਵੀਂ ਵੀਡੀਓ ਲੈ ਕੇ ਆਪਾਂ ਕਿਤਾਬ ਪੜ ਰਹੇ ਹਾਂ ਖੜਕੂ ਸਾਖੀ ਸਰਦਾਰ ਦਲਜੀਤ ਸਿੰਘ ਹੋਣਾ ਦੀ ਲਿਖੀ ਹੋਈ ਪਿਛਲੀ ਵੀਡੀਓ ਵਿੱਚ ਆਪਾਂ ਪੜ ਚੁੱਕੇ ਹਾਂ ਤੂਫਾਨ ਅਤੇ ਛੋਟਾ ਤੂਫਾਨ ਲੜੀ ਜੋੜਨ ਲਈ ਪਿਛਲੀਆਂ ਵੀਡੀਓਜ਼ ਨੂੰ ਸੁਣ ਲਿਆ ਜਾਵੇ ਅੱਜ ਦੀ ਵੀਡੀਓ ਵਿੱਚ ਆਪਾਂ ਪੜਾਂਗੇ ਪੰਥਕ ਭਾਵਨਾਵਾਂ ਵਾਲਾ ਦਾਦਾ ਉਸ ਦੌਰ ਵਿੱਚ ਜਿਹੜੇ ਘਰ ਪੰਜਾਬ ਪੁਲਿਸ ਦੇ ਕਹਿਰ ਦੇ ਚੱਕਰ ਵਿੱਚ ਆ ਜਾਂਦੇ ਸਨ ਉਹਨਾਂ ਦਾ ਜੀਵਨ ਦੁੱਬਰ ਹੋ ਜਾਂਦਾ ਸੀ ਹਰ ਵਕਤ ਹਕੂਮਤੀ ਧਾੜਾ ਦਾ ਡਰ ਤੇ ਫਿਰ ਬੰਦਿਆਂ ਨੂੰ ਥਾਣੇ ਵਿੱਚ ਪੇ ਕਰਨ ਅਤੇ ਛਡਾਉਣ ਦਾ ਚੱਕਰ ਰਿਸ਼ਵਤਾਂ ਦਾ ਸਿਲਸਲਾ ਪੁਲਿਸ ਵੱਲੋਂ ਘਰ ਦੇ ਮਾਲ-ਸਬਾਬ ਦਾ ਨੁਕਸਾਨ ਉਹ ਪਰਿਵਾਰ ਤਾਂ ਕੀ ਉਸ ਦੇ ਨੇੜਲੇ ਰਿਸ਼ਤੇਦਾਰਾਂ ਅਤੇ ਦੋਸਤਾਂ ਨੂੰ ਵੀ ਇਸ ਦਾ ਸੇਕ ਪਹੁੰਚਦਾ ਸੀ ਲੋਕ ਉਸ ਘਰ ਤੋਂ ਦੂਰੀ ਰੱਖਣ ਲੱਗ ਪੈਂਦੇ ਸਨ ਜਿਸ ਪਰਿਵਾਰ ਵਿੱਚੋਂ ਕੋਈ ਨੌਜਵਾਨ ਭਗੌੜਾ ਹੋ ਜਾਵੇ ਉਹਨਾਂ ਲਈ ਘਰਬਾਰ ਉਜਾੜ ਹੋਣ ਵਾਂਗ ਹੀ ਹੋ ਜਾਂਦਾ ਸੀ ਘਰ ਦੇ ਜੀਵਾਂ ਨੂੰ ਦਰਦਦਰ ਦੀਆਂ ਝਟਕਨਾ ਥਾਣੇ ਕਚਹਿਰੀਆਂ ਅਤੇ ਜੇਲਾਂ ਦਾ ਚੱਕਰ ਭਗੌੜੇ ਹੋਏ ਸਿੰਘਾਂ ਨੂੰ ਪੇਸ਼ ਕਰਨ ਲਈ ਅਕਸਰ ਪਰਿਵਾਰਾਂ ਤੇ ਬਹੁਤ ਦਬਾਅ ਬਣਾਇਆ ਜਾਂਦਾ ਸੀ ਘਰ ਦੇ ਜੀਵਾਂ ਨੂੰ ਫੜ ਕੇ ਲੈ ਜਾਂਦੇ ਸਨ ਕਈ ਕਈ ਦਿਨ ਉਹਨਾਂ ਦਾ ਪਤਾ ਨਾ ਲੱਗਣਾ ਹਵਾਲਾਤ ਵਿੱਚ ਵੀ ਜਲਾਲਤ ਅਤੇ ਕੁੱਟਮਾਰ ਇਹ ਸਭ ਕੁਝ ਪਰਿਵਾਰਾਂ ਦੇ ਜੀਵਨ ਨੂੰ ਬਹੁਤ ਕਠਨ ਕਰ ਦਿੰਦਾ ਸੀ ਇਲਾਕੇ ਵਿੱਚ ਕੋਈ ਵੱਡੀ ਵਾਰਦਾਤ ਹੋਣ ਸਮੇ ਪੁਲਿਸ ਵਾਲੇ ਕਈ ਵਾਰ ਪਘੋੜੇ ਸਿੰਘਾਂ ਦੇ ਪਰਿਵਾਰਾਂ ਦੀਆਂ ਔਰਤਾਂ ਬੱਚਿਆਂ ਤੱਕ ਨੂੰ ਫੜ ਕੇ ਲੈ ਜਾਂਦੇ ਸਨ ਫਿਰ ਪੰਚਾਇਤਾਂ ਤੇ ਲੈਣ ਦੇਣ ਵਾਲੇ ਬੰਦਿਆ ਰਾਹੀਂ ਹੀ ਛੁਟਕਾਰਾ ਹੁੰਦਾ ਸੀ ਇਹੋ ਜਿਹੇ ਦੁੱਖ ਝੱਲਣ ਵਾਲੇ ਇੱਕ ਪਰਿਵਾਰ ਦੇ ਬਜ਼ੁਰਗ ਦੀ ਦਾਸਤ ਇਸ ਤਰ੍ਹਾਂ ਹੈ ਇੱਕ ਪਘੋੜੇ ਸਿੰਘ ਦਾ ਦਾਦਾ ਬੜਾ ਸਿਰੜੀ ਸਿੰਘ ਸੀ ਪਰਿਵਾਰ ਦੇ ਹੋਰ ਸਭ ਜੀ ਅਸੇ ਪਾਸੇ ਹੋ ਜਾਂਦੇ ਸਨ ਅਤੇ ਪੁੱਤ ਪੋਤਿਆਂ ਨੂੰ ਬਚਾਉਣ ਲਈ ਬਜ਼ੁਰਗ ਨੇ ਸਦਾ ਹੀ ਆਪਣੇ ਆਪ ਨੂੰ ਪੇਸ਼ ਕਰ ਦੇਣਾ ਕਈ ਵਾਰ ਉਹ ਆਪਣੇ ਆਪ ਥਾਣੇ ਚਲਾ ਜਾਂਦਾ ਸੀ ਤੇ ਉਸ ਨੂੰ ਕਈ ਕਈ ਦਿਨ ਬਿਠਾਈ ਰੱਖਦੇ ਸਨ ਕਈ ਵਾਰ ਉਹ ਕਈ ਕਈ ਮਹੀਨੇ ਵੀ ਪੁਲਿਸ ਦੀ ਨਜਾਇਜ਼ ਹਿਰਾਸਤ ਵਿੱਚ ਘਟ ਆਉਂਦਾ ਸੀ ਉਥੋਂ ਦੀ ਜਲਾਲਤ ਤਸ਼ੱਦਦ ਅਤੇ ਬੇਕਾਨੂੰਨੀ ਉਹਦੇ ਅੰਦਰ ਸਮਾ ਚੁੱਕੀ ਸੀ ਉਹ ਬੜੇ ਦ੍ਰਿੜ ਇਰਾਦੇ ਵਾਲਾ ਬਜ਼ੁਰਗ ਸੀ ਸਭ ਕੁਝ ਨਿਮਰਤਾ ਵਿੱਚ ਹੀ ਜਰ ਲੈਂਦਾ ਸੀ ਇੱਕ ਵਾਰ ਬਚਨੇ ਬੁਚੜ ਵੱਜੋਂ ਮਸ਼ਹੂਰ ਥਾਣੇਦਾਰ ਨੇ ਉਸ ਨੂੰ ਕਈ ਦਿਨ ਲਗਾਤਾਰ ਲਟਕਾਈ ਰੱਖਿਆ ਅਤੇ ਘੋਟਨੇ ਲਾਉਂਦਾ ਰਿਹਾ ਇੱਕ ਵਾਰ ਇੱਕ ਥਾਣੇ ਵਿੱਚ ਨਵੇਂ ਆਈਪੀਐਸ ਅਫੀਸਰ ਨੇ ਉਸ ਨੂੰ ਬਹੁਤ ਜਲੀਲ ਕੀਤਾ ਉਹਨੂੰ ਦੇਸ਼ ਗद्दार ਅਤੇ ਪਾਕਿਸਤਾਨ ਦਾ ਏਜੰਟ ਦੱਸਿਆ। ਕਈ ਹਫ਼ਤੇ ਉਸ ਦੇ ਗਲ ਵਿੱਚ ਗਦਾਰ ਦੀ ਫੱਟੀ ਪਾਈ ਰੱਖੀ। ਸਾਰੇ ਥਾਣੇ ਦੀ ਸਫਾਈ ਕਰਵਾਉਂਦਾ ਰਿਹਾ ਅਤੇ ਖਾਨ ਨੂੰ ਬਹੁਤ ਥੋੜਾ ਦਿੱਤਾ। ਉਹ ਸਭ ਕੁਝ ਨੂੰ ਗੁਰੂ ਦਾ ਭਾਣਾ ਮੰਨ ਕੇ ਸਹਾਰ ਲੈਂਦਾ ਸੀ। ਜਦੋਂ ਉਸ ਨੂੰ ਆਪਣੇ ਪੋਤੇ ਨੂੰ ਫੜਾਉਣ ਬਾਰੇ ਕਹਿੰਦੇ ਤਾਂ ਉਹਦਾ ਇਹੋ ਜਵਾਬ ਹੁੰਦਾ ਸੀ। ਉਹਨੇ ਆਪਣੀ ਮਰਜ਼ੀ ਨਾਲ ਇਹ ਰਾਹ ਫੜਿਆ ਹੈ। ਅਸੀਂ ਉਸ ਨੂੰ ਕੁਝ ਨਹੀਂ ਕਹਿ ਸਕਦੇ। ਤੁਸੀਂ ਲੱਭ ਲਓ। ਉਹ 6 ਫੁੱਟ ਉੱਚਾ ਸਾਵਲਾ ਰੰਗ, ਚਿੱਟੇ ਦਾੜੇ ਅਤੇ ਸਖਤ ਸਰੀਰ ਦਾ ਮਾਲਕ ਸੀ। ساری ਉਮਰ ਖੇਤਾਂ ਵਿੱਚ ਉਹਨੇ ਜੀਵ ਜਾਨ ਲਾ ਕੇ ਮਿਹਨਤ ਕੀਤੀ ਸੀ। ਉਹਨੇ ਕਦੀ ਵੀ ਆਪਣੇ ਪੋਤੇ ਨੂੰ ਲਾਂਭਾ ਨਹੀਂ ਦਿੱਤਾ ਕਿ ਕਿੱਥੇ ਪਸਾ ਦਿੰਦਾ। ਬਸ ਇਹੋ ਕਿਹਾ ਕਿ ਇਹ ਸਭ ਕੁਝ ਭਾਣੇ ਵਿੱਚ ਹੀ ਹੈ। ਗੁਰੂ ਦੀ ਰਜਾ ਵਿੱਚ ਰਹੋ। ਇਹੋ ਹੀ ਸਭ ਤੋਂ ਵੱਡੀ ਗੱਲ ਹੈ। ਉਹ ਪੜ੍ਹਿਆ ਲਿਖਿਆ ਨਹੀਂ ਸੀ। ਸਿਰਫ ਜਪ ਜੀ ਨਿਸਾਨ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਆਨੰਦ ਸਾਹਿਬ ਦੀ ਅਖੀਰਲੀ ਪੌੜੀ ਅਤੇ ਸੋਹਿਲੇ ਦਾ ਪਹਿਲਾ ਸ਼ਬਦ ਕੰਠ ਸੀ। ਸਾਰੀ ਉਮਰ ਹੀ ਉਸਨੇ ਇਸੇ ਤਰ੍ਹਾਂ ਹੀ ਖੁਸ਼ੀ ਨਾਲ ਲੰਘਾ ਦਿੱਤੀ। ਹਿਰਾਸਤ ਅਤੇ ਤਸ਼ੱਦਦ ਵਿੱਚ ਵੀ ਉਹ ਜ਼ਿਆਦਾ ਸਮਾਂ ਪੰਜ ਪੌੜੀਆਂ ਦਾ ਹੀ ਪਾਠ ਕਰਦਾ ਰਹਿੰਦਾ ਉਹ ਇਸ ਤਰ੍ਹਾਂ ਦੀ ਅਵਸਥਾ ਵਿੱਚ ਚਲਾ ਜਾਂਦਾ ਕਿ ਦੁਨੀਆਂ ਹੀ ਤਿਆਗ ਦਿੰਦਾ ਸਬਰ ਅਤੇ ਨਿਮਰਤਾ ਦੀ ਮੂਰਤ ਬਣ ਜਾਂਦਾ ਨਾ ਘਰ ਅਤੇ ਨਾ ਹੀ ਥਾਣੇ ਵਿੱਚ ਉਸਨੇ ਰੋਟੀ ਲਈ ਫਰਮਾਇਸ਼ ਕੀਤੀ ਸੀ ਜੋ ਮਿਲ ਜਾਂਦਾ ਉਸਦੇ ਨਾਲ ਹੀ ਸਬਰ ਕਰ ਲੈਂਦਾ ਸੀ ਮੈਂ ਇਸ ਬਜ਼ੁਰਗ ਨੂੰ ਭਾਈ ਅਨੋਖ ਸਿੰਘ ਬੱਬਰ ਨਾਲ ਮਿਲਿਆ ਸੀ ਇਹ ਗੱਲ ਸਨ 1985 ਦੀ ਹੈ ਸ਼ਾਇਦ ਜਥੇਦਾਰ ਅਨੋਖ ਸਿੰਘ ਦੇ ਸ਼ਹੀਦ ਹੋਣ ਤੋਂ ਮਹੀਨਾ ਕੋ ਪਹਿਲਾਂ ਦੀ ਹੈ ਮੈਂ ਉਹਨਾਂ ਨੂੰ ਕਰਤਾਰਪੁਰ ਨੇੜੇ ਕਿਸੇ ਪਿੰਡ ਵਿੱਚ ਮਿਲਿਆ ਸੀ ਤੇ ਦੁਪਹਿਰੇ 3-4 ਘੰਟੇ ਉਹਨਾਂ ਨਾਲ ਰਿਹਾ ਉਹਨਾਂ ਨੂੰ ਹਿਰਾਸਤ ਤੋਂ ਛਡਾਉਣ ਤੋਂ ਬਾਅਦ ਇਹ ਮੇਰੀ ਪਹਿਲੀ ਮੁਲਾਕਾਤ ਸੀ ਅਤੇ ਉਸ ਵਕਤ ਮੁੱਦਾ ਪੰਥਕ ਏਕਤਾ ਦਾ ਸੀ ਪੰਥਕ ਧਰਾਂ ਦੀ ਕਾਰਗੁਜ਼ਾਰੀ ਵਿੱਚ ਕੁਝ ਕਮੀਆਂ ਆ ਰਹੀਆਂ ਸਨ ਉਹਨਾਂ ਨੂੰ ਦੂਰ ਕਰਨ ਅਤੇ ਪੰਥਕ ਕਮੇਟੀ ਨੂੰ ਹੋਰ ਮਜ਼ਬੂਤ ਕਰਨ ਲਈ ਸਾਰੇ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਬਣਾਉਣ ਦੀ ਵਿਚਾਰ ਵਜੋਂ ਇਹ ਬੈਠਕ ਹੋ ਰਹੀ ਸੀ ਇਸ ਬੈਠਕ ਦੀ ਲੜੀ ਵਿੱਚ ਹੀ ਸਨ 1988 ਵਿੱਚ ਦਰਬਾਰ ਸਾਹਿਬ ਉੱਤੇ ਦੂਜੇ ਹਮਲੇ ਮਗਰੋਂ ਪੰਥਕ ਕਮੇਟੀ ਦਾ ਪੁਨਰਗਠਨ ਕੀਤਾ ਗਿਆ ਅਤੇ 4 ਜਥੇ ਬੰਦੀਆਂ ਵਿੱਚ ਇਕਤਾ ਹੋਈ ਮੈਂ ਕਰਤਾਰਪੁਰ ਬਸ ਅੱਡੇ ਤੇ ਉਤਰਿਆ ਅਤੇ ਉੱਥੋਂ ਮੈਨੂੰ ਇੱਕ ਸਿੰਘ ਮੋਟਰਸਾਈਕਲ ਉੱਤੇ ਬਿਠਾ ਕੇ ਕੋਈ 10 ਕਿਲੋਮੀਟਰ ਦੂਰ ਇੱਕ ਪਿੰਡ ਵਿੱਚ ਲੈ ਗਿਆ ਜਿੱਥੇ ਜਥੇਦਾਰ ਅਨੂਕ ਸਿੰਘ ਠਹਿਰੇ ਹੋਏ ਸਨ ਸਾਰੀ ਦੁਪਹਿਰ ਅਸੀਂ ਉੱਥੇ ਕੱਟੀ ਅਤੇ ਪੰਥਕ ਮਸਲਿਆਂ ਉੱਤੇ ਗੱਲਬਾਤ ਕੀਤੀ ਪੁਲਿਸ ਹਿਰਾਸਤ ਵਿੱਚੋਂ ਬਾਹਰ ਆਉਣ ਮਗਰੋਂ ਭਾਈ ਅਨੂਕ ਸਿੰਘ ਹੋਰ ਵੀ ਜ਼ਿਆਦਾ ਗੰਭੀਰ ਅਤੇ ਸਹਿਜ ਅਵਸਥਾ ਵਿੱਚ ਆ ਗਏ ਸਨ ਪੰਥ ਵਿੱਚ ਇਕਾਕਰਵਾਉਣਾ ਉਹਨਾਂ ਲਈ ਅਹਿਮ ਸੀ ਇਸੇ ਦੌਰਾਨ ਉਹਨਾਂ ਨੇ ਇਸ ਬਜ਼ੁਰਗ ਨੂੰ ਬੁਲਾਉਣ ਲਈ ਇੱਕ ਸਿੰਘ ਵੀ ਭੇਜਿਆ ਉਹ ਨਾਲ ਦੇ ਪਿੰਡ ਦਾ ਵਸਨੀਕ ਸੀ ਉਹ ਬਜ਼ੁਰਗ ਸਾਨੂੰ ਮਿਲ ਕੇ ਬਹੁਤ ਖੁਸ਼ ਹੋਇਆ ਤੇ ਫਿਰ ਅਨੋਖ ਸਿੰਘ ਨੇ ਉਸ ਬਜ਼ੁਰਗ ਬਾਰੇ ਕਿਹਾ ਇਹੋ ਜਿਹੇ ਬਜ਼ੁਰਗਾਂ ਦੇ ਸਿਰ ਤੇ ਹੀ ਅਸੀਂ ਤੁਰੇ ਫਿਰਦੇ ਹਾਂ ਇਹ ਹਰ ਤਰ੍ਹਾਂ ਸਾਡੀ ਰੱਖਿਆ ਵੀ ਕਰਦੇ ਹਨ ਅਤੇ ਸਾਡੇ ਲਈ ਅਰਦਾਸ ਵੀ ਕਰਦੇ ਹਨ ਇਹ ਬਚਨ ਸੁਣ ਕੇ ਉਸ ਬਜ਼ੁਰਗ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਸ ਦਾ ਸਰੀਰ ਇੱਕ ਉੱਚੇ ਜਜ਼ਬੇ ਵਿੱਚ ਕੰਬਣ ਲੱਗ ਪਿਆ ਅਤੇ ਖੜਾ ਹੋ ਗਿਆ ਉਸ ਨੂੰ ਲੱਗਿਆ ਕਿ ਜਥੇਦਾਰ ਨੇ ਉਸ ਬਾਰੇ ਇਹ ਬਹੁਤ ਵੱਡੀ ਗੱਲ ਕਹਿ ਦਿੱਤੀ ਉਸ ਨੇ ਕੰਬ ਦੇ ਸ਼ਬਦਾਂ ਨਾਲ ਕਿਹਾ ਨਹੀਂ ਭਾਈ ਸਾਹਿਬ ਅਸੀਂ ਤੁਹਾਡੇ ਵਰਗੇ ਸਿੰਘਾਂ ਕਾਰਨ ਹੀ ਸਿਰ ਉੱਚਾ ਕਰਕੇ ਤੁਰੇ ਫਿਰਦੇ ਹਾਂ ਇਹ ਆਖ ਕੇ ਉਹ ਬੈਠ ਗਿਆ ਭਾਈ ਅਨੋਖ ਸਿੰਘ ਦੇ ਸ਼ਬਦ ਅਤੇ ਉਸ ਬਜ਼ੁਰਗ ਦਾ ਜਵਾਬ ਦੋਵੇਂ ਸੱਚੇ ਸਨ ਫਿਰ ਸਾਨੂੰ ਆਪਣੀ ਹਰਾਸਤ ਦੀ ਦਾਸਤਾਨ ਸੁਣਾਈ ਜਿਸ ਵਿੱਚ ਕੁਝ ਕੋ ਮੈਨੂੰ ਯਾਦ ਰਿਹਾ ਜੋ ਮੈਂ ਉੱਪਰ ਬਿਆਨ ਕੀਤਾ ਹੈ ਸ਼ਾਮ ਨੂੰ ਮੈਂ ਉਹਨਾਂ ਤੋਂ ਵਿਦਾ ਲਈ ਅਤੇ ਵਾਪਸ ਲੁਧਿਆਣੇ ਆ ਗਿਆ ਹੁਣ ਸੋਚਦਾ ਹਾਂ ਕਿ ਇਹੋ ਜਿਹੇ ਸਿੰਘਾਂ ਦੀ ਦੇਣ ਅਸੀਂ ਦੇ ਨਹੀਂ ਸਕਦੇ ਪੰਥ ਵਿੱਚ ਇਹੋ ਜਿਹੇ ਹਜ਼ਾਰਾਂ ਘਰ ਅਤੇ ਹਜ਼ਾਰਾਂ ਹੀ ਹੋ ਜੇ ਬਜ਼ੁਰਗ ਹੋਣਗੇ ਜਿਨ੍ਹਾਂ ਦੀ ਘੱਲਣਾ ਅਤੇ ਤਪ ਤੀਜ ਨਾਲ ਅਸੀਂ ਸਿਰ ਉੱਚਾ ਕਰਕੇ ਜਿਉਂ ਰਹੇ ਹਾਂ ਇਹਨਾਂ ਮਾਪਿਆਂ ਬਜ਼ੁਰਗਾਂ ਦੀ ਅਬੂਲ ਅਰਦਾਸ ਨੇ ਸਮੇਂ ਦੇ ਸ਼ਾਨਾਮੱਤੇ ਇਤਿਹਾਸ ਦੀ ਸਿਰਜਣਾ ਕੀਤੀ ਹੈ ਮੈਂ ਸਦਾ ਹੀ ਇਸ ਪਵਿੱਤਰ ਅਰਦਾਸ ਦੀ ਸ਼ਾਨ ਨੂੰ ਮਹਿਸੂਸ ਕੀਤਾ ਹੈ ਪਰ ਇੱਕ ਚੋਰਾ ਵੀ ਹੈ ਕਿ ਖੜਕੂ ਸੰਘਰਸ਼ ਤੋਂ ਬਾਅਦ ਸਿੱਖਾਂ ਤੋਂ ਉਸ ਤਰ੍ਹਾਂ ਅਰਦਾਸ ਨਹੀਂ ਹੋ ਰਹੀ ਅਰਦਾਸ ਦੀ ਬਰਕਤ ਨਾਲ ਹੀ ਸਿੰਘ ਘੱਲਣਾ ਘਾਲਦੇ ਹਨ ਅਤੇ ਉਹ ਘੱਲਣਾ ਹੀ ਮੁੜ ਅਰਦਾਸ ਵਿੱਚ ਜੁੜਦੀ ਹੈ ਇਸ ਤਰ੍ਹਾਂ ਹੀ ਮੁੜ ਇਤਿਹਾਸ ਨਵਾਂ ਬਣਦਾ ਹੈ ਤੇ ਪੰਥ ਦਾ ਰਾਹ ਜੀਵਤ ਰਹਿੰਦਾ ਹੈ ਧੰਨਵਾਦ